ਉਦਾਸ ਰਹਿੰਦਾ ਸੀ ਆਪਦੇ ਰੂਪ ਤੋਂ। ਕਾਂ ਨੂੰ ਐਂ ਸੀ ਵੀ ਮੈਂ ਬਿਲਕੁਲ ਕਾਲਾ ਤੇ ਮੇਰਾ ਰੂਪ ਆ ਜਿਹੜਾ ਬਾਹਲਾ ਵਧੀਆ ਨਹੀਂ, ਤੇ ਉਹ ਬਹੁਤ ਦੁਖੀ ਸੀ ਇਸ ਗੱਲ ਤੋਂ ਕਾਂ ਵੀ ਮੈਂ ਵੀ ਯਾਰ ਸੋਹਣਾ ਲੱਗਾ, ਲੋਕ ਵੀ ਮੈਨੂੰ ਵੀ ਪਸੰਦ ਕਰਨ। ਤਾਂ ਉਹ ਇੱਕ ਦਿਨ ਬੈਠਾ ਇੱਕ ਦਰਖਤ ਤੇ ਰੋ ਰਿਹਾ ਸੀ ਤੇ ਉਹਦੇ ਹੰਝੂ ਜਿਹੜੇ ਥੱਲੇ ਡਿੱਗ ਰਿਹਾ ਸੀ, ਤੇ ਦਰਖਤ ਦੇ ਬਿਲਕੁਲ ਥੱਲੇ ਇੱਕ ਸੰਤ ਬੈਠਾ ਸੀ। ਜਦੋਂ ਉਹਦਾ ਹੰਝੂ ਜਾ ਕੇ ਸੰਤ ਤੇ ਡਿੱਗਿਆ ਤਾਂ ਸੰਤ ਕਾਂ ਨੂੰ ਕਹਿੰਦਾ, ਕਾਂ ਤੂੰ ਕਿਉਂ ਰੋਈ ਜਾਂਦਾ? ਥੱਲੇ ਆ, ਮੇਰੀ ਗੱਲ ਮੈਨੂੰ ਆ ਕੇ ਦੱਸ, ਤੂੰ ਕਿਉਂ ਰੋਨਾ? ਤੇ ਕਾਂ ਥੱਲੇ ਉਤਰ ਆਇਆ ਤੇ ਕਾਂ ਨੇ ਆ ਕੇ ਆਪਦੀ ਸਾਰੀ ਦੱਸਿਆ। ਉਹ ਕਹਿੰਦਾ ਵੀ ਮੈਂ ਤਾਂ ਰੋਨਾ ਵੀ ਮੈਂ ਬਿਲਕੁਲ ਕਰੂਪ ਹਾਂ, ਮੈਂ ਬਿਲਕੁਲ ਵੀ ਸੋਹਣਾ ਨੀ ਗਾ ਤੇ ਬਿਲਕੁਲ ਕਾਲਾ ਰੰਗ ਆ, ਮੇਰੀ ਆਵਾਜ਼ ਵੀ ਸੋਹਣੀ ਨਹੀਂ ਤੇ ਲੋਕ ਮੈਨੂੰ ਪਸੰਦ ਨਹੀਂ ਕਰਦੇ, ਤੇ ਜਦੋਂ ਮੈਂ ਕਿਸੇ ਦੇ ਘਰ ਦੇ ਉੱਤੇ ਜਾ ਕੇ ਬਹਿਨਾ ਤਾਂ ਲੋਕ ਮੈਨੂੰ ਡੰਡਾ ਮਾਰ ਕੇ ਭਜਾ ਦਿੰਦੇ ਆ, ਤੇ ਇਸ ਕਰਕੇ ਮੈਂ ਚਾਹੁੰਦਾ ਵੀ ਮੈਂ ਵੀ ਹੰਸ ਵਰਗਾ ਚਿੱਟਾ ਸਫੈਦ ਹੋਵਾਂ ਤੇ ਲੋਕ ਮੈਨੂੰ ਪਸੰਦ ਕਰਨ। ਉਹ ਆਂਹਦਾ ਐਂ ਕਰ, ਸੰਤ ਕਹਿੰਦਾ ਵੀ ਤੂੰ ਜਿਹੜਾ ਪੰਛੀ ਕਹੇਗਾ ਮੈਂ ਤੈਨੂੰ ਉਹੀ ਬਣਾ ਦੂੰਗਾ। ਜੇ ਤੂੰ ਹੰਸ ਕਹਿੰਦਾ ਤਾਂ ਹੰਸ ਬਣਾ ਦੂੰਗਾ। ਤੂੰ ਜਾ ਹੰਸ ਨੂੰ ਜਾ ਕੇ ਪੁੱਛ ਲੈ ਵੀ ਤੂੰ ਆਪਦੀ ਜ਼ਿੰਦਗੀ ਤੋਂ ਖੁਸ਼ ਆ, ਤਾਂ ਆ ਕੇ ਕਹਿ ਦੇਈਂ ਤੇ ਮੈਂ ਤੈਨੂੰ ਹੰਸ ਬਣਾ ਦੂੰਗਾ। ਕਾਂ ਚਲਾ ਗਿਆ, ਹੰਸ ਪਾਣੀ 'ਚ ਬੈਠਾ ਸੀ ਤੇ ਪਹਿਲਾਂ ਤਾਂ ਉਹਨੂੰ ਦਿਸਿਆ ਹੀ ਨਾ ਹੰਸ, ਕਿਉਂਕਿ ਚਿੱਟੇ ਪਾਣੀ ਦੇ ਵਿੱਚ ਬੈਠਾ ਸੀ ਤੇ ਬਿਲਕੁਲ ਉਹ ਪਾਣੀ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ ਸੀ। ਤੇ ਆਖਰ ਨੂੰ ਉਹਨੇ ਹੰਸ ਨੂੰ ਦੇਖਿਆ ਤੇ ਹੰਸ ਦੇ ਕੋਲ ਜਾ ਕੇ ਉਹਨੂੰ ਹੰਸ ਨੂੰ ਕਹਿੰਦਾ, ਹੰਸ ਭਰਾਵਾ ਤੂੰ ਕਿੱਡਾ ਸੋਹਣਾ, ਕਿੱਡਾ ਚਿੱਟਾ ਚਿੱਟਾ ਦੁੱਧ ਵਰਗਾ ਤੇਰਾ ਰੰਗ ਆ, ਲੋਕ ਪਸੰਦ ਕਰਦੇ। ਉਹ ਕਹਿੰਦਾ, ਕਿੱਥੇ ਯਾਰ, ਮੈਂ ਇਸ ਗੱਲ ਤੋਂ ਬਹੁਤ ਦੁਖੀ ਹਾਂ। ਹੰਸ ਕਹਿੰਦਾ, ਮੇਰਾ ਇੱਕ ਹੀ ਤਾਂ ਰੰਗ ਆ, ਬਿਲਕੁਲ ਚਿੱਟਾ ਚਿੱਟਾ, ਪਾਣੀ ਦੇ ਵਿੱਚ ਬੈਠਾ ਹੋਵਾਂ ਤਾਂ ਮੈਂ ਦਿਸਦਾ ਹੀ ਨਹੀਂ। ਰੰਗ ਜੇ ਪਸੰਦ ਕਰਨਾ ਤਾਂ ਤੋਤੇ ਦਾ ਕਰ, ਤੋਤੇ ਦੇ ਵਿੱਚ ਨੀਲਾ ਰੰਗ ਵੀ ਆ, ਹਰਾ ਰੰਗ ਵੀ ਆ, ਪੀਲਾ ਰੰਗ ਵੀ ਆ ਤੇ ਲਾਲ ਰੰਗ ਵੀ ਆ, ਤੇ ਤੋਤਾ ਦੁਨੀਆ ਦਾ ਸਭ ਤੋਂ ਸੋਹਣਾ ਜਾਨਵਰ ਆ। ਜੇ ਅਗਰ ਮੈਨੂੰ ਮੌਕਾ ਮਿਲੇ ਕੋਈ ਪੰਛੀ ਬਣਨ ਦਾ ਤਾਂ ਮੈਂ ਤੋਤਾ ਬਣੂੰਗਾ। ਉਹ ਆਂਹਦਾ, ਗੱਲ ਤੇਰੀ ਸਹੀ ਹੈ, ਫਿਰ ਮੈਂ ਤੋਤਾ ਹੀ ਬਣੂੰਗਾ, ਕਾਂ ਕਹਿੰਦਾ। ਤੇ ਕਾਂ ਉੱਡ ਕੇ ਤੋਤੇ ਕੋਲ ਚਲਾ ਗਿਆ ਤੇ ਤੋਤੇ ਨੂੰ ਕਹਿੰਦਾ, ਤੋਤਿਆ ਭਰਾਵਾ ਤੂੰ ਕਿੱਡਾ ਸੋਹਣਾ ਪੰਛੀ ਆ ਤੇ ਕਿੱਡੇ ਸੋਹਣਾ ਰੰਗ ਆ ਤੇਰਾ, ਲਾਲ ਚੁੰਝ, ਲਾਲ ਗਾਨੀ, ਹਰੇ ਨੀਲੇ ਪੀਲੇ ਖੰਭ, ਕਿੱਡੇ ਸੋਹਣੇ ਆ ਤੇਰੇ ਯਾਰ, ਦੁਨੀਆ ਦਾ ਸਭ ਤੋਂ ਸੋਹਣਾ ਪੰਛੀ ਆ। ਉਹ ਤੋਤਾ ਕਹਿੰਦਾ, ਗੱਲ ਸੁਣ ਮੇਰੀ, ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ, ਮੈਂ ਬਹੁਤ ਦੁਖੀ ਹਾਂ। ਲੋਕ ਮੈਨੂੰ ਐਡੇ ਕੁ ਪਿੰਜਰੇ 'ਚ ਲਿਜਾ ਕੇ ਤਾੜ ਦਿੰਦੇ ਆ ਤੇ ਮੈਂ ਕੀ ਕਰਾਂ, ਉਹ 'ਚ ਮੈਂ ਚੱਜ ਨਾਲ ਹਿੱਲ ਵੀ ਨਹੀਂ ਸਕਦਾ, ਉੱਡਣਾ ਤਾਂ ਬਾਹਲੀ ਦੂਰ ਦੀ ਗੱਲ। ਇਸ ਕਰਕੇ ਮੈਂ ਬਹੁਤ ਦੁਖੀ ਹਾਂ। ਤੇ ਹਾਂ, ਜੇ ਮੈਨੂੰ ਮੌਕਾ ਮਿਲੇ ਕਹਿੰਦਾ, ਜੇ ਮੈਨੂੰ ਮੌਕਾ ਮਿਲੇ ਤਾਂ ਮੈਂ ਮੋਰ ਬਣੂੰਗਾ, ਕਿਉਂਕਿ ਮੋਰ ਦੁਨੀਆ ਦਾ ਸਭ ਤੋਂ ਸੋਹਣਾ ਪੰਛੀ ਆ ਤੇ ਉਹਨੂੰ ਕੋਈ ਕੈਦ ਵੀ ਨਹੀਂ ਕਰਦਾ ਗਾ। ਤੇ ਉਹ ਆਂਹਦਾ, ਯਾਰ ਕਾਂ ਆਂਹਦਾ ਗੱਲ ਸਹੀ ਆ, ਮੈਨੂੰ ਮੋਰ ਬਣਨਾ ਚਾਹੀਦਾ। ਮੋਰ ਕੋਲ ਜਾ ਵੜਿਆ ਤੇ ਮੋਰ ਨੂੰ ਕਹਿੰਦਾ, ਮੋਰ ਭਰਾਵਾ, ਤੂੰ ਕਿੱਡਾ ਸੋਹਣਾ ਪੰਛੀ ਆ, ਦੁਨੀਆ ਦਾ ਸਭ ਤੋਂ ਸੋਹਣਾ, ਲੰਬੇ ਲੰਬੇ ਖੰਭ ਤੇ ਲੋਕ ਤਰਸਦੇ ਆ ਤੇਰੀਆਂ, ਦੂਜਾ ਤੂੰ ਜਦੋਂ ਪੈਲ ਪਾਉਣਾ ਤਾਂ ਲੋਕ ਤਰਸਦੇ ਆ ਤੈਨੂੰ ਦੇਖਣ ਨੂੰ। ਉਹ ਮੋਰ ਕਹਿੰਦਾ, ਗੱਲ ਸੁਣ ਮੇਰੀ, ਸਭ ਤੋਂ ਗੰਦਾ ਗੱਲ ਕੰਮ ਮੇਰਾ। ਕਹਿੰਦਾ, ਇਹ ਮੇਰੇ ਸੋਹਣੇ ਖੰਭ ਆ ਨਾ, ਜਿਨ੍ਹਾਂ ਨੂੰ ਲੋਕ ਵੇਖ ਪੱਟਦੇ ਆ, ਕਿਉਂਕਿ ਵੇਚਦੇ ਆ ਇਹ ਖੰਭਾਂ ਨੂੰ, ਮੇਰੇ ਖੰਭ ਵਿਕਦੇ ਆ। ਤੇ ਉਹ ਕੀ ਕਰਦੇ ਆ, ਲੋਕ ਆ ਕੇ ਮੈਨੂੰ ਨੋਚਦੇ ਆ, ਠੀਕ ਹੈ, ਮੈਨੂੰ ਖੰਭਾਂ ਪਿੱਛੇ ਮਾਰ ਵੀ ਦਿੰਦੇ ਆ, ਨਾ ਤਾਂ ਮੇਰੇ ਜਿਉਂਦੇ ਤੋਂ ਖੰਭ ਖਿੱਚਦੇ ਆ, ਤਾਂ ਫਿਰ ਮੈਨੂੰ ਬਹੁਤ ਦਰਦ ਹੁੰਦੀ, ਬਹੁਤ ਤਕਲੀਫ 'ਚ ਰਹਿੰਦਾ ਮੈਂ। ਤੇ ਉਹ ਕਹਿੰਦਾ ਫਿਰ ਮੋਰ ਨੂੰ ਕਹਿੰਦਾ ਵੀ ਜੇ ਤੈਨੂੰ ਮੌਕਾ ਮਿਲੇ ਤਾਂ ਤੂੰ ਕਿਹੜਾ ਪੰਛੀ ਬਣੇਗਾ? ਉਹ ਕਹਿੰਦਾ, ਜੇ ਮੈਨੂੰ ਮੌਕਾ ਮਿਲੇ ਤਾਂ ਮੈਂ ਕਾਂ ਬਣੂੰਗਾ, ਕਿਉਂਕਿ ਕਾਂ ਨੂੰ ਕੋਈ ਨਹੀਂ ਪਸੰਦ ਕਰਦਾ ਤੇ ਨਾ ਹੀ ਕਾਂ ਨੂੰ ਕੋਈ ਪਿੰਜਰੇ 'ਚ ਕੈਦ ਕਰਦਾ ਤੇ ਕਾਂ ਆਜ਼ਾਦ ਘੁੰਮਦਾ ਬਿਲਕੁਲ, ਕਾਂ ਤੋਂ ਨਾ ਕੋਈ ਉਹਦਾ ਸ਼ਿਕਾਰ ਕਰਦਾ, ਕਾਂ ਤੋਂ ਚੰਗਾ ਪੰਛੀ ਕੋਈ ਨਹੀਂ। ਕਾਂ ਨੂੰ ਸਮਝ ਆ ਗਈ ਤੇ ਉਹ ਸੰਤ ਕੋਲ ਗਿਆ ਤੇ ਸੰਤ ਕਹਿੰਦਾ, ਹਾਂ ਵੀ ਕਾਂ, ਦੱਸ ਕੀ ਬਣਾਵਾਂ? ਹੰਸ ਬਣਾ ਦਿਆਂ, ਮੋਰ ਬਣਾ ਦਿਆਂ, ਤੋਤਾ ਬਣਾ ਦਿਆਂ, ਕੀ ਬਣਾ ਦਿਆਂ? ਉਹ ਕਹਿੰਦਾ, ਨਾ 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 ਨਾ, ਮੈਨੂੰ ਕਾਂ ਹੀ ਰਹਿਣ ਦਿਓ, ਕਿਉਂਕਿ ਮੈਂ ਆਪਦੀ ਜ਼ਿੰਦਗੀ ਤੋਂ ਹੁਣ ਖੁਸ਼ ਹਾਂ। ਇਸੇ ਤਰ੍ਹਾਂ ਦੋਸਤੋ, ਲੱਗਦਾ ਹੁੰਦਾ ਕਈ ਵਾਰੀ ਆਪਾਂ ਨੂੰ ਵੀ ਫਲਾਨੇ ਬੰਦੇ ਦੀ ਜ਼ਿੰਦਗੀ ਬਹੁਤ ਵਧੀਆ, ਫਲਾਨੇ ਦੀ ਬਹੁਤ ਵਧੀਆ, ਪਰ ਅਸਲ ਵਿੱਚ ਹੁੰਦਾ ਕੀ ਆ, ਹਰੇਕ ਬੰਦਾ ਦੁਖੀ ਆ। ਬਸ ਆਪਦੀ ਜ਼ਿੰਦਗੀ ਤੋਂ ਖੁਸ਼ ਰਹਿਣਾ ਸਿੱਖੋ। ਕਾਂ ਨੂੰ ਜਿਵੇਂ ਸਮਝ ਆ ਗਈ ਕਿ ਮੈਂ ਸੁਖੀ ਹਾਂ, ਤਾਂ ਤੁਸੀਂ ਵੀ, ਜੇ ਅਗਰ ਆਪਾਂ ਵੀ ਆਪਣੇ ਆਪ ਨੂੰ ਸੁਖੀ ਸਮਝਣ ਲੱਗ ਜਾਂਗੇ ਤਾਂ ਆਪਣੇ ਤੋਂ ਵਧੀਆ ਜ਼ਿੰਦਗੀ ਕਿਸੇ ਦੀ ਨਹੀਂ। ਧੰਨਵਾਦ। ਜੇ ਅਗਰ ਤੁਹਾਨੂੰ